चलिए शुरू करते हैं।
ਕੀ ਹਾਲ ਆ ਬਾਈ? ਅਸੀਂ ਚਲੇ ਸੀ ਕਿਸੇ ਕੰਮ ਯਾਰ,
रुको जरा, सबर करो, बोला धक्का बुक्की नहीं।
ਆਦੋ ਯਾਰ ਜਾਂਦੇ ਜਾਂਦੇ ਲੈ ਗਈ ਮੋਟਰਸਾਈਕਲ ਦੀ ਚੈਨ। ਹੁਣ ਕਿਸੇ ਬਾਈ ਨੂੰ ਸੱਦਿਆ, ਹੁਣ ਚੱਲੇ ਹੁਣ ਚੱਲੇ ਆ ਅਸੀਂ ਯਾਰ, ਦੇਖਦੇ ਕਿਸੇ ਯਾਰ ਦੋਸਤ ਨੂੰ ਸੱਦਿਆ ਜਾਊ। ਆਹ ਦੇਖ ਯਾਰ, ਚੱਲੇ ਯਾਰ, ਹੁਣ ਚੱਲਿਆ ਗਈ ਚੈਨ। ਉਹ ਦੇਖ ਟੋਪੇ ਜਿਹੜਾ ਜਾਂਦਾ ਰੋੜੀ। ਕਿਸੇ ਨੂੰ ਫੋਨ ਕਰਿਆ, ਹੁਣ ਆਉਂਦਾ ਬਾਈ, ਦੇਖਦੇ ਆ ਕਦੋਂ ਕੁ ਆਉਂਦਾ। ਫੋਨ ਕਰਿਆ, ਕਹਿੰਦਾ ਮੈਂ ਆ ਜਾਣਾ ਹੁਣੀ। ਦੇਖਦੇ ਚੱਲ ਕਦੋਂ ਕੁ ਆਉਂਦਾ ਬਾਈ ਯਾਰ। ਪੰਦਰਾਂ ਵੀਹ ਮਿੰਟ ਵੇਟ ਕਰਨ ਤੋਂ ਆਖਰ ਦੇ ਵਿੱਚ ਬਾਈ ਆ ਹੀ ਗਿਆ। ਸਾਡੇ ਚੈਨ ਲੈ ਗਈ ਜੀ ਭਰਾ। ਆ ਓਏ ਭਰਾਵਾ,
ਕੀ ਕਰੀ ਜਾਂਦੇ ਸੀ, ਇੰਨਾ ਟਾਈਮ ਲਾਤਾ ਓਏ।
ਉਹ ਮਾੜਾ ਜਿਹਾ ਹਵਾ ਪਾਉਣ ਲੱਗ।
ਚੈਨ ਹੀ ਲੈ ਗਈ ਸਾਡੀ ਦਾ ਭਰਾਵਾ। ਹੋਰ ਠੀਕ ਹੈ?
ਵਧੀਆ।
ਆ ਯਾਰ ਦੇਖ ਮਾੜਾ।
ਉਹ ਮਾੜਾ ਜਿਹਾ ਮੋਟਰਸਾਈਕਲ ਦੀ ਹਵਾ ਪਾਉਣ ਲੱਗ ਗਿਆ, ਹਵਾ ਘੱਟ ਆ ਇਹ 'ਚ।
ਅੱਛਾ, ਚੈਨ ਹੀ ਲੈ ਗਈ, ਅੱਧਾ ਘੰਟਾ ਖੜਿਆ ਨੂੰ ਹੁਣ।
ਠੀਕ ਨਾ ਚਾਰ
ਦੇਖ ਯਾਰ, ਬਸ ਥੋੜੀ ਜਿਹੀ ਹੈਗਾ ਚੈਨ ਵਾਲੀ ਕੰਮ, ਚੈਨ ਲੈ ਗਈ ਸੀ, ਤਾਂ ਕਰਕੇ ਇੰਨਾ ਟਾਈਮ ਲੱਗ ਗਿਆ।
ਤਾਂ ਦਾ ਵੀ ਹੁਣ ਹੀ ਲਾਵਾਂਗੇ ਆਪਾਂ।
ਬੜਾ ਯਾਰ ਮੋਇਆ
ਲੋਕ ਵੀ ਲਿਆਂਦੇ ਇਸ ਤੇ ਕਈ ਵਾਰ ਲੋਕ ਲੂਕ
ਹੈ ਤਾਂ ਬਸ ਇੱਥੋਂ ਚੜ ਜੂ। ਮੈਂ ਕਾਸੀ ਦੇ ਨਾਲ ਨਾਲ ਕਸੀ ਵੀ ਜਾਊ ਹੁਣ,
ਚੜਾ ਲੈ ਪਹਿਲਾਂ ਉਹਨੂੰ।
ਫੁੱਲ ਹੀ ਕੱਸ ਲਈ। ਚੜਾ ਲੈ ਪਹਿਲਾਂ, ਚੜਾਉਣੀ ਆ।
ਕਸ ਤਾਂ ਮੈਂ ਘਰੇ ਲੈਂਦਾ ਕਰ ਕਰ ਮੈਨੂੰ ਵੀ ਆਪ ਆਨਾ ਨਹੀਂ ਸੀ ਨਾ, ਚਾਬੀਆਂ ਸਾਰੀਆਂ ਸੀ।
ਸਾਰਾ ਕੁਝ ਇੱਥੇ ਹੀ ਸੀ ਯਾਰ, ਬਸ ਇੱਥੇ ਆ ਕੇ ਅੱਧੇ ਜਗ੍ਹਾ ਨਿਸ਼ਾਨ ਦੇ ਮੇਰੇ ਓਏ।
ਜੇ ਤੂੰ ਚੈਨ ਨਹੀਂ
ਦੇਖ ਲੈ ਕਮਾ ਕੇ, ਸਹੀ ਹੈ।
ਦੋ ਚੂੜੀਆਂ ਦਾ
ਦੇਖ ਲੈ ਦੋ ਨੱਟਾ ਚੈਨ ਵੀ ਫੁੱਲ ਫੁੱਲ ਕਸੀ ਹੋਈ ਚੈਨ ਵੀ ਹੁਣ ਤਾਂ ਕਸੀ ਗਈ ਅੱਗੇ ਚੈਨ ਢਿੱਲੀ ਕਰਕੇ ਉਹ ਹੋ ਗਿਆ ਨਾ ਉਹ।
ਆ ਵੀ ਨਾ ਟਾਈਟ ਹੋ।
ਮੈਂ ਹਵਾ ਹੀ ਪਾਉਣ ਲੱਗਾ, ਇੰਨੇ ਚ ਮਾੜਾ ਜਿਹਾ ਟਾਈਮ ਲੱਗ ਗਿਆ।
ਅੱਛਾ,
ਇੱਕ ਇਹ ਵੀ ਸ਼ੀਸ਼ੇ ਮਾਰ ਕੇ ਖੜਾਏ ਪਏ ਨੇ ਸਾਰੇ ਮੋਟਰਸਾਈਕਲ ਦੇ ਮੈਂ ਇਹ ਚ ਮੈਂ ਕਿਹਾ
ਹੂੰ ਹੂੰ
ਇਹ ਕਿਹਦਾ ਜਨਾ?
ਇਹ ਹੱਬੀ ਚ
ਹਵਾ ਸਿੱਧਾ ਬਾਹਰ।
ਹੁਣ ਸਹੀ ਹੈ,
ਆਹ ਲੈ ਕੱਪੜਾ।
ਪਾਣੀ ਪੂਣੀ ਹੈਗਾ?
ਹੁਣ ਚੜ ਗਈ ਚੈਨ ਚੂਨ, ਫਿੱਟ ਹੈ ਸਾਰਾ ਕੁਝ।
ਲਿਆ ਫੜਾ ਸਮਾਨ।
ਚਲੋ ਬਾਈ ਠੀਕ ਹੈ, ਧੰਨਵਾਦ, ਫੇਰ ਮਿਲਦੇ ਆਪਾਂ। ਠੀਕ,
ਚੱਲ।
ਚੱਲ ਬੈ ਚੱਲ, ਸ਼ੁਕਰ ਹੈ।